ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਗਿੱਲ ਡਿਜ਼ਾਈਨ ਚੈਨਲ ਤੇ। ਅੱਜ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਲਵਾਰ ਦੇ ਵਲ ਪਾਉਣੇ ਦੱਸਾਂਗੇ ਵੀ ਸਲਵਾਰ ਦੀ ਬੈਲਟ ਕਿੱਦਾਂ ਬਣਦੀ ਆ ਤੇ ਸਲਵਾਰ ਵਿੱਚ ਵਲ ਕਿੱਦਾਂ ਪੈਂਦੇ ਨੇ। ਤੁਸੀਂ ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਓ, ਐਂਡ ਤੱਕ ਦੇਖਿਓ। ਆਪਾਂ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗੇ ਵੀ ਸਲਵਾਰ 'ਚ ਵਲ ਕਿੱਦਾਂ ਪਾਏ ਜਾਂਦੇ ਨੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਹਾਨੂੰ ਵਲ ਪਾਉਣੇ ਦੱਸਾਂਗੇ। ਆਓ ਚਲੋ, ਹੁਣ ਆਪਾਂ ਸਲਵਾਰ ਦੀ ਬੈਲਟ ਬਣਾ ਲਈ, ਨੇਫਾ ਬਣਾ ਲਿਆ। ਹੁਣ ਆਪਾਂ ਤੁਹਾਨੂੰ ਵੀ ਵਲ ਕਿੱਦਾਂ ਪੈਂਦੇ ਨੇ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਦੇ ਹਾਂ ਵੀ ਵਲ ਕਿੱਦਾਂ ਪਾਏ ਜਾਂਦੇ ਨੇ। ਇੱਕ ਹੀ ਸਿਲਾਈ ਦੇ ਨਾਲ ਆਪਾਂ ਵਲ ਪਾਵਾਂਗੇ, ਬੈਲਟ ਤੇ ਵਲ ਇਕੱਠੇ ਹੀ ਜੜਾਂਗੇ, ਬੈਲਟ ਵੀ ਨਾਲ ਹੀ ਜੜਾਂਗੇ ਤੇ ਵਲ ਵੀ ਇਕੱਠੇ ਹੀ ਪਾਵਾਂਗੇ। ਤੁਹਾਨੂੰ ਦੱਸ ਦਿਆਂਗੇ ਵੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਵਲ ਕਿੱਦਾਂ ਪੈਂਦੇ ਨੇ। ਹਾਂਜੀ ਜੀ, ਹੁਣ ਆਪਾਂ ਇਸ ਤਰ੍ਹਾਂ ਆਪਣੀ ਬੈਲਟ ਬਣ ਚੁੱਕੀ ਹੈਗੀ। ਬੈਲਟ ਬਣਨ ਤੋਂ ਬਾਅਦ ਹੁਣ ਆਪਾਂ ਇਸ ਤਰ੍ਹਾਂ ਅੱਧ ਕਰ ਲੈਣਾ ਗਾ ਬੈਲਟ ਦਾ, ਇਸ ਤਰ੍ਹਾਂ ਕਰਕੇ। ਆ ਦੇਖੋ ਜੀ, ਆ ਇਸ ਦਾ ਸੈਂਟਰ ਹੈਗਾ, ਇਸ ਦਾ ਆਪਾਂ ਅੱਧ ਕਰ ਲਿਆ। ਸੈਂਟਰ ਤੋਂ ਸੈਂਟਰ ਆਪਣਾ ਇੱਥੇ ਆਇਆ ਜੀ, ਸੈਂਟਰ ਆ। ਸੈਂਟਰ ਤੋਂ ਜੀ ਥੋੜ੍ਹਾ ਕੁ ਲਾ ਲਓ ਦੋ ਕੁ ਇੰਚ ਘੱਟ, ਇੱਥੇ ਤੱਕ ਆਪਾਂ ਮਾਰਕ ਕਰਨਾ ਗਾ। ਇਹ ਇੱਧਰ ਵੀ ਇੱਥੇ ਮਾਰਕ, ਇੱਧਰ ਵੀ ਇੱਥੇ ਮਾਰਕ। ਤੁਸੀਂ ਚਾਹੋ ਤਾਂ ਸੈਂਟਰ ਤੋਂ ਵੀ ਸ਼ੁਰੂ ਕਰ ਸਕਦੇ ਹੋ ਵਲ ਪਾਉਣੇ, ਪਰ ਮੈਂ ਸੈਂਟਰ ਚੋਂ ਨਹੀਂ ਸ਼ੁਰੂ ਕਰਦੀ ਹੈਗੀ, ਮੈਂ ਦੋ ਇੰਚ ਘੱਟ ਇੱਥੋਂ ਆਪਾਂ ਵਲ ਪਾਉਣੇ ਸ਼ੁਰੂ ਕਰਾਂਗੇ। ਇੰਨੇ ਇੰਨੇ ਹਿੱਸੇ 'ਚ ਆਪਾਂ ਵਲ ਪਾਵਾਂਗੇ, ਤੁਹਾਨੂੰ ਦੱਸ ਦਿਆਂਗੇ। ਇਹ ਆਪਾਂ ਵਲ ਪਾਵਾਂਗੇ। ਆ ਦੇਖੋ ਜੀ, ਆ ਆਪਾਂ ਮਾਰਕ ਲਾਇਆ ਹੈਗਾ। ਆ ਦੇਖੋ, ਇੱਥੋਂ ਤੋਂ ਲੈ ਕੇ ਇੱਥੇ ਇੰਨੇ ਇੰਨੇ ਹਿੱਸੇ 'ਚ ਪਾਉਣੇ ਆ ਆਪਾਂ ਵਲ। ਤੇ ਇੱਧਰੋਂ ਜਿੱਥੇ ਆਪਾਂ ਨੇਫਾ ਬਣਾਇਆ ਹੈਗਾ, ਚਿੜੀ ਬਣਾਈ ਹੈਗੀ, ਇੱਥੋਂ ਆਪਾਂ ਡੇਢ ਇੰਚ ਕੱਪੜਾ ਛੱਡ ਦੇਣਾ। ਇੱਥੇ ਡੇਢ ਛੱਡ ਲਓ, ਚਾਹੇ ਇੱਕ ਛੱਡ ਲਓ। ਇੱਥੇ ਵੀ ਮਾਰਕ ਕਰ ਲੈਣਾ ਤੇ ਆਪਾਂ ਇੱਧਰਲੇ ਪਾਸੇ ਵੀ ਮਾਰਕ ਕਰ ਲੈਣਾ। ਇਸ ਤਰ੍ਹਾਂ ਮਾਰਕ ਕਰਨ ਤੋਂ ਬਾਅਦ ਆਪਾਂ ਜਿਹੜੇ ਵਲ ਨੇ ਉਹ ਇੰਨੇ ਹਿੱਸੇ 'ਚ ਹੀ ਪਾਉਣੇ ਆ। ਦੇਖੋ, ਇੱਥੋਂ ਤੋਂ ਲੈ ਕੇ ਇੱਥੇ ਤੱਕ ਇੰਨੇ ਹਿੱਸੇ 'ਚ ਹੀ ਆਪਾਂ ਵਲ ਪਾਉਣੇ ਨੇ। ਸਲਵਾਰ ਵਿੱਚ ਵਲ ਜੀ ਆਪਾਂ ਪਹਿਲਾਂ ਬੈਲਟ ਬਣਾ ਕੇ ਵਲ ਪਾ ਕੇ ਫਿਰ ਬੈਲਟ ਵੀ ਜੜ ਸਕਦੇ ਹਾਂ, ਇਸ ਤਰ੍ਹਾਂ ਵੀ ਵਲ ਪੈ ਜਾਂਦੇ ਨੇ। ਤੇ ਵਲ ਇੱਕ ਹੀ ਸਿਲਾਈ ਦੇ ਨਾਲ ਪੈ ਜਾਂਦੇ ਵੀ ਪੈ ਜਾਂਦੇ ਨੇ। ਆਪਾਂ ਇਕੱਠੇ ਵੀ ਵਲ ਪਾ ਸਕਦੇ ਹਾਂ ਵੀ ਨਾਲ ਹੀ ਆਪਾਂ ਬੈਲਟ ਦੀ ਸਿਲਾਈ ਲਗਾ ਦਈਏ, ਮਤਲਬ ਵੀ ਨਾਲ ਹੀ ਬੈਲਟ ਜੜ ਦਈਏ ਤੇ ਨਾਲ ਹੀ ਆਪਾਂ ਵਲ ਪਾ ਦਈਏ। ਅੱਜ ਆਪਾਂ ਤੁਹਾਨੂੰ ਇਸ ਤਰ੍ਹਾਂ ਵਲ ਪਾਉਣੇ ਦੱਸਾਂਗੇ ਵੀ ਨਾਲ ਹੀ ਬੈਲਟ ਜੜ ਕੇ ਵੀ ਨਾਲ ਹੀ ਵਲ ਕਿੱਦਾਂ ਪੈਂਦੇ ਨੇ। ਆ ਦੇਖੋ ਜੀ, ਹੁਣ ਇਹ ਪਿਛਲੇ ਵਲ ਨੇ, ਜਿਹੜੀ ਪਿਛਲੇ ਆਸਣ ਵਾਲੀ ਸਿਲਾਈ ਆ ਆਪਣੀ ਆਹ ਵਾਲੀ, ਆ ਦੇਖੋ ਇਹ ਵਾਲੀ ਆ, ਇੱਥੇ ਵੀ ਆਪਾਂ ਵਲ ਪਾਉਣਾ ਗਾ ਇਸ ਤਰ੍ਹਾਂ।
ਇਸ ਤਰ੍ਹਾਂ ਇਸ ਤਰ੍ਹਾਂ ਇੱਥੇ ਸਿਲਾਈ ਲਗਾ ਲੈਣੀ ਹੈਗੀ। ਸਿਲਾਈ ਲਗਾਉਣ ਤੋਂ ਬਾਅਦ ਧਾਗਾ ਕਰ ਦੇਣਾ ਗਾ ਜੀ ਆਪਾਂ ਕੱਟ। ਤੇ ਹੁਣ ਆਹ ਦੇਖੋ, ਇੱਥੇ ਆਪਾਂ ਵਲ ਪਾ ਲਏ। ਪਿਛਲਾ ਆਸਣ ਵਾਲੀ ਸਿਲਾਈ ਹੁੰਦੀ ਹੈ ਜਿਹੜੀ, ਉੱਥੇ ਵੀ ਆਪਾਂ ਇੱਕ ਵਲ ਇੱਧਰ ਪਾਇਆ, ਇੱਕ ਵਲ ਇੱਧਰ ਪਾਇਆ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਵਲ ਕਿੱਦਾਂ ਪਾਉਣੇ ਨੇ। ਇਹ ਆਹ ਨਿਫਾ ਗਾ, ਨਿਫੇ ਵਾਲਾ ਪਾਸਾ ਇੱਧਰ ਨਹੀਂ ਲਾਉਣਾ ਹੈਗਾ, ਇੱਧਰ ਆਪਾਂ ਲਗਾਵਾਂਗੇ ਆ ਪਿਛਲਾ ਪਾਸਾ, ਆਹ ਵਾਲਾ। ਇਹਨੂੰ ਇਹਦੇ ਨਾਲ ਜਿਹੜੀ ਸਿਲਾਈ ਹੈਗੀ, ਆਹ ਵਾਲੀ ਸਿਲਾਈ ਹੈਗੀ, ਸਿਲਾਈ ਨੂੰ ਸਿਲਾਈ ਦੇ ਨਾਲ ਰੱਖ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਰੱਖ ਕੇ ਜਿਹੜਾ ਆਹ ਵਾਲਾ ਕੱਪੜਾ ਗਾ, ਇਹਨੂੰ ਆਪਾਂ ਕਰ ਲੈਣਾ ਇੱਧਰਲੇ ਪਾਸੇ ਤੇ ਬੈਲਟ ਨੀਚੇ ਕਰ ਲੈਣੀ ਹੈਗੀ, ਤੇ ਜਿਹੜੇ ਵਲ ਵਾਲਾ ਪਾਸਾ ਗਾ ਸਲਵਾਰ ਦਾ, ਇਹ ਆਪਾਂ ਕਰ ਲੈਣਾ ਗਾ ਉੱਪਰ। ਇੱਦਾਂ ਰੱਖ ਕੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਵਲ ਕਿੱਦਾਂ ਪਾਉਣੇ ਨੇ। ਇਸ ਤਰ੍ਹਾਂ ਦੀ ਸਿਲਾਈ ਲਗਾ ਲੈਣੀ ਆ ਆਪਾਂ। ਆਹ ਦੇਖੋ ਜੀ, ਆਹ ਉੱਪਰਲਾ ਆਪਣੀ ਸਲਵਾਰ ਆ ਗਈ। ਆਪਣੀ ਸਲਵਾਰ ਪਹਿਲਾਂ ਜੜੀ ਹੋਈ ਸੀਗੀ, ਸਾਰੀਆਂ ਕੁੰਦੇ ਗੋਡੇ ਵਗੈਰਾ ਸਾਰਿਆਂ ਦੀਆਂ ਸਿਲਾਈਆਂ ਲਾਈਆਂ ਹੋਈਆਂ ਸੀਗੀਆਂ, ਆਸਣ ਵਗੈਰਾ ਸਾਰੀਆਂ ਸਿਲਾਈਆਂ ਆਪਣੀਆਂ ਲਾ ਕੇ ਸਲਵਾਰ ਜੜੀ ਹੋਈ ਸੀ। ਹੁਣ ਆਪਾਂ ਵਲ ਪਾਵਾਂਗੇ। ਆਹ ਨੀਚੇ ਬੈਲਟ ਆ ਗਈ, ਆਹ ਉੱਪਰ ਸਲਵਾਰ ਆ ਗਈ, ਤੇ ਆਹ ਪਿਛਲਾ ਜਿਹੜੇ ਆਸਣ ਤੇ ਆਪਾਂ ਦੋ ਪਲ ਪਾਏ ਨੇ, ਉਹ ਵਾਲੇ ਹਿੱਸੇ ਨੂੰ ਬੈਲਟ ਦੇ ਪਿਛਲੇ ਸਿਲਾਈ ਦੇ ਨਾਲ ਅਟੈਚ ਕਰਕੇ ਫਿਰ ਆਪਾਂ ਇੱਦਾਂ ਸਿਲਾਈ ਲਗਾਵਾਂਗੇ। ਆਪਾਂ ਤੁਸੀਂ ਦੇਖਿਓ ਜੀ, ਇੱਕ ਹੀ ਸਿਲਾਈ ਦੇ ਨਾਲ ਬੈਲਟ ਵੀ ਜੜ ਦੇਣੀ ਹੈਗੀ ਤੇ ਵਲ ਵੀ ਪਾ ਦੇਣੇ ਨੇ। ਆਹ ਦੇਖੋ, ਆਪਾਂ ਇੱਥੇ ਮਾਰਕ ਕੀਤਾ ਸੀਗਾ, ਆਪਾਂ ਸਿਲਾਈ ਇਹ ਇੱਥੇ ਤੱਕ ਹੀ ਲੈ ਕੇ ਆਉਣੀ ਹੈ। ਇੱਥੇ ਆ ਕੇ ਆਪਾਂ ਆਪਣੀ ਮਸ਼ੀਨ ਰੋਕ ਦੇਣੀ ਹੈਗੀ। ਮਸ਼ੀਨ ਰੋਕਣ ਤੋਂ ਬਾਅਦ ਤੁਸੀਂ ਚਾਹੋ ਤਾਂ ਦੋ ਦੋ ਇੰਚ ਦੀਆਂ ਮਾਰਕ ਕਰ ਲਓ ਸਲਵਾਰ ਦੇ ਕੱਪੜੇ ਮੁਤਾਬਕ, ਜਿੰਨੀ ਉਹਦੀ ਮਤਲਬ ਕਿ ਵਲਾਂ ਵਾਲੀ ਲੈਂਥ ਹੈਗੀ ਉਹਦੇ ਮੁਤਾਬਕ ਚਾਹੇ ਤਾਂ ਤੁਸੀਂ ਮਾਰਕ ਕਰ ਲਓ, ਪਰ ਚਾਹੇ ਤੁਸੀਂ ਐਦਾਂ ਪਾ ਲਓ। ਐਦਾਂ ਵੀ ਹੱਥਾਂ ਦੇ ਨਾਲ ਹਿਸਾਬ ਆ ਜਾਂਦਾ ਕਿ ਵੀ ਆਪਾਂ ਇੰਨਾ ਕੁ ਹੀ ਵਲ ਪਾਉਣਾ ਗਾ। ਦੇਖੋ, ਆਹ ਵਾਲਾ ਸਲਵਾਰ ਦਾ ਕੱਪੜਾ ਗਾ, ਇਸ ਨੂੰ ਆਪਾਂ ਐਦਾਂ ਫੜਨਾ ਗਾ, ਐਦਾਂ ਫੜ ਕੇ ਐਦਾਂ ਰੱਖ ਦੇਣਾ ਗਾ। ਆਹ ਦੇਖੋ, ਜਿੱਥੇ ਆਪਾਂ ਮਾਰਕ ਕੀਤਾ ਸੀਗਾ ਉਹਦੇ ਉੱਪਰ ਐਦਾਂ ਰੱਖ ਕੇ ਵਲ ਪਾ ਕੇ ਸਿਲਾਈ ਲਗਾ ਦੇਣੀ ਆ। ਜਦੋਂ ਵਲ ਦੇ ਉੱਤੇ ਆਪਣੀ ਸੂਈ ਆ ਗਈ, ਮਸ਼ੀਨ ਰੋਕ ਲੈਣੀ ਆ। ਫੇਰ ਉਨੇ ਹੀ ਕੱਪੜਾ ਲੈਣਾ ਗਾ ਜਿੰਨਾ ਪਹਿਲਾਂ ਲਿਆ ਸੀ, ਵੱਧ ਘੱਟ ਨਹੀਂ ਲੈਣਾ ਹੈਗਾ। ਆਪਾਂ ਨੂੰ ਹੱਥਾਂ ਦੇ ਨਾਲ ਵੈਸੇ ਹੀ ਹਿਸਾਬ ਆ ਜਾਂਦਾ ਕਿ ਵੀ ਪਤਾ ਲੱਗ ਜਾਂਦਾ ਵੀ ਕੱਪੜਾ ਵੱਧ ਘੱਟ ਤਾਂ ਨਹੀਂ। ਇੱਦਾਂ ਹੀ ਆਪਾਂ ਵਲ ਪਾਈ ਜਾਣੇ ਆ।
ਤੇ ਜਿਹੜੇ ਆਪਣੇ ਸੈਂਟਰ 'ਚ ਗੋਡੇ ਹੁੰਦੇ ਨੇ ਸਲਵਾਰ ਦੇ, ਪੱਟ ਵੀ ਕਹਿ ਦਿੰਦੇ ਨੇ, ਗੋਡੇ ਵੀ ਕਹਿ ਦਿੰਦੇ ਨੇ, ਉਹਨਾਂ ਦੀ ਜਿਹੜਾ ਸੈਂਟਰ ਹੁੰਦਾ ਗਾ ਉਹ ਆਪਾਂ ਨਾ ਜਿਹੜਾ ਬੈਲਟ ਆ, ਦੇਖੋ ਆਪਣੀ ਬੈਲਟ ਦਾ ਨੇਫਾ ਬਣਿਆ ਹੋਇਆ ਹੈਗਾ, ਉਹ ਨੇਫੇ ਦੇ ਇੱਥੇ ਚਾਰ ਕੁ ਇੰਚ ਲਾ ਲਓ, ਇੱਥੇ ਕੁ ਤੱਕ ਹੀ ਉਹਦਾ ਸੈਂਟਰ ਆਉਣਾ ਚਾਹੀਦਾ। ਫਿਰ ਕੀ ਹੁੰਦਾ, ਆਪਣੀ ਜਿਹੜੀ ਸਲਵਾਰ ਆ ਗਈ ਉਹ ਘੁੰਮਦੀ ਨਹੀਂ ਹੈਗੀ, ਉਹ ਬਿਲਕੁਲ ਸਹੀ ਰਹਿੰਦੀ ਹੈਗੀ। ਇਸ ਤਰ੍ਹਾਂ ਜੀ ਆਪਾਂ ਇੱਕ ਇੱਕ ਕਰਕੇ ਵਲ ਪਾਈ ਜਾਣੇ ਨੇ। ਆ ਲਓ ਜੀ, ਆਪਣੇ ਇੱਕ ਸਾਈਡ ਦੇ ਵਲ ਪੈ ਚੁੱਕੇ ਨੇ। ਹੁਣ ਆਪਾਂ ਕੀ ਕਰਨਾ ਗਾ, ਆਪਾਂ ਆਹ ਵਾਲਾ ਕੱਪੜਾ ਇੱਧਰ ਨੂੰ ਕਰਕੇ ਆਪਾਂ ਆਹ ਵਾਲੀ ਸਿਲਾਈ ਡਬਲ ਕਰ ਲੈਣੀ ਹੈਗੀ। ਇੱਕ ਸਾਈਡ ਵਲ ਪੈ ਗਏ, ਹੁਣ ਤੁਹਾਨੂੰ ਦੱਸਾਂਗੇ ਵੀ ਇਹੀ ਸਿਲਾਈ ਆਪਾਂ ਦੁਬਾਰਾ ਬੈਕ ਲੈ ਜਾਣੀ ਹੈਗੀ ਤੇ ਉੱਧਰ ਵਲ ਕਿੱਦਾਂ ਪਾਉਣੇ ਨੇ। ਇੱਦਾਂ ਬੈਕ ਲੈ ਜਾਣੀ ਹੈ, ਸਿਲਾਈ ਮਾਰ ਲੈਣੀ ਹੈਗੀ। ਆਹ ਦੇਖੋ ਜੀ, ਹੁਣ ਪਹਿਲਾਂ ਆਪਾਂ ਪਿਛਲੀ ਸਿਲਾਈ ਤੋਂ, ਪਿਛਲੀ ਆਸਣ ਵਾਲੀ ਸਿਲਾਈ ਤੋਂ ਸ਼ੁਰੂ ਕੀਤੇ ਸੀਗੇ, ਉੱਧਰਲੀ ਸਾਈਡ ਲਿਜਾ ਕੇ ਵਲ ਪਾਤੇ ਸੀ। ਹੁਣ ਇਹ ਵਾਲੀ ਸਿਲਾਈ ਆਪਾਂ ਦੁਬਾਰਾ ਇੱਧਰਲੀ ਸਾਈਡ ਨੂੰ ਲੈ ਆਉਣੀ ਹੈਗੀ ਇਸ ਤਰ੍ਹਾਂ। ਜਿੱਥੇ ਆਪਾਂ ਮਾਰਕ ਕੀਤਾ ਸੀ ਵਲ ਪਾਉਣ ਵਾਲਾ, ਉੱਥੇ ਲਿਜਾ ਕੇ ਆਪਾਂ ਰੋਕ ਲੈਣੀ ਹੈ।
ਆਹ ਦੇਖੋ ਜੀ, ਇੱਥੇ ਕੀਤਾ ਸੀ ਆਪਾਂ ਮਾਰਕ, ਇੱਥੇ ਇੱਥੇ ਲਿਆ ਕੇ ਆਪਾਂ ਫਿਰ ਦੁਬਾਰਾ ਵਲ ਪਾਉਣੇ ਸ਼ੁਰੂ ਕਰ ਦੇਣੇ ਨੇ ਇੱਧਰਲੀ ਸਾਈਡ ਵਾਲੇ। ਥੋੜ੍ਹਾ ਜਿਹਾ ਪਿੱਛੇ ਮਸ਼ੀਨ ਲੈਣੀ ਆ ਆਪਾਂ ਰੋਕ, ਮਸ਼ੀਨ ਰੋਕ ਕੇ ਆਹ ਵਾਲਾ ਕੱਪੜਾ ਸੈੱਟ ਕਰਕੇ ਫਿਰ ਆਪਾਂ ਜਿੰਨਿਆਂ ਪਹਿਲਾਂ ਵਲ ਪਾਇਆ ਸੀ ਓਨਾ ਕੁ ਕੱਪੜਾ ਫੜ ਕੇ ਦੁਬਾਰਾ ਫਿਰ ਵਲ ਪਾਉਣੇ ਸ਼ੁਰੂ ਕਰ ਦੇਣੇ ਆ। ਇਸ ਤਰ੍ਹਾਂ ਜੀ ਇੱਕ ਇੱਕ ਕਰਕੇ ਆਪਾਂ ਵਲ ਪਾ ਲੈਣੇ ਨੇ। ਆਹ ਦੇਖੋ ਜੀ, ਇੱਕ ਆਹ ਵਲ ਪੈ ਗਿਆ, ਇੱਕ ਵਲ ਆਹ ਪੈ ਗਿਆ। ਜੇ ਤੁਹਾਨੂੰ ਹੱਥਾਂ ਨਾਲ ਹਿਸਾਬ ਨਹੀਂ ਆਉਂਦਾ ਤਾਂ ਤੁਸੀਂ ਨਿਸ਼ਾਨੀਆਂ ਲਾ ਕੇ ਵੀ ਵਲ ਪਾ ਸਕਦੇ ਹੋਗੇ ਵੀ ਆਪਾਂ ਇੰਨਾ ਇੰਨਾ ਕੁ ਕੱਪੜਾ ਲੈਣਾ ਗਾ, ਜਿੱਦਾਂ ਆਪਾਂ ਆਪਦੇ ਕੱਪੜੇ ਮੁਤਾਬਕ ਵੀ ਇੰਨਾ ਇੰਚ ਕੱਪੜਾ ਗਾ, ਇੰਨੇ ਇੰਚ 'ਚ ਆਪਾਂ ਵਲ ਪਾਉਣੇ ਨੇ, ਇੰਨੇ ਇੰਚ ਕੱਪੜਾ ਗਾ, ਉਹਦੇ ਹਿਸਾਬ 'ਚ ਵੀ ਤੁਸੀਂ ਵਲ ਪਾ ਸਕਦੇ ਹੋਗੇ ਇੱਦਾਂ ਨਿਸ਼ਾਨੀਆਂ ਲਾ ਕੇ ਮਾਰਕ ਕਰਕੇ। ਵੈਸੇ ਇੱਕ ਅੱਧੀ ਵਾਰ ਵਲ ਪਾਉਣ ਤੋਂ ਬਾਅਦ ਆਪਣੇ ਆਪ ਹੀ ਹਿਸਾਬ ਆ ਜਾਂਦਾ ਗਾ, ਵਲ ਕੋਈ ਵੱਡਾ ਛੋਟਾ ਤਾਂ ਨਹੀਂ ਰਹਿੰਦਾ ਹੈਗਾ।
ਆਹ ਦੇਖੋ ਜੀ, ਆਪਣਾ ਕੱਪੜਾ ਬਿਲਕੁਲ ਵੀ ਵਧਿਆ ਘਟਿਆ ਨਹੀਂ ਹੈਗਾ। ਦੇਖੋ, ਨਾ ਕੋਈ ਵਲ ਵਧਿਆ ਘਟਿਆ, ਨਾ ਨੀਚੇ ਵਾਲਾ ਕੱਪੜਾ ਨਾ ਉੱਪਰ ਵਾਲਾ ਕੱਪੜਾ, ਆਪਣੇ ਵਲ ਬਿਲਕੁਲ ਹੀ ਸਹੀ ਤਰੀਕੇ 'ਚ ਪਏ ਨੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਸਲਵਾਰ ਸਿੱਧੀ ਕਰਕੇ ਦਿਖਾਉਣੇ ਆਂਗੇ ਵੀ ਵਲ ਕਿੱਦਾਂ ਪਏ ਨੇ। ਲਓ ਜੀ, ਆਪਣੇ ਵਲ ਪੈ ਗਏ। ਦੇਖੋ, ਇੱਕ ਹੀ ਸਿਲਾਈ ਦੇ ਨਾਲ ਆਪਾਂ ਵਲ ਪਾਤੇ। ਆ ਦੇਖੋ, ਆਪਣੇ ਵਲ ਪੈ ਚੁੱਕੇ ਨੇ। ਹੁਣ ਆਪਾਂ ਵਲ ਪਾਉਣ ਤੋਂ ਬਾਅਦ ਇਹ ਸਿਲਾਈ ਕਰ ਦੇਣੀ ਹੈ ਡਬਲ। ਨੀਚੇ ਵੀ ਧਿਆਨ ਰੱਖਿਓ ਕਿਤੇ ਆਹ ਵਾਲਾ ਕੱਪੜਾ ਇੱਦਾਂ ਕਈ ਵਾਰੀ ਵਿੱਚ ਵੀ ਆ ਜਾਂਦਾ, ਇੱਦਾਂ ਸਹੀ ਕਰ ਕਰਕੇ ਫਿਰ ਸਿਲਾਈ ਲਗਾਉਣੀ ਚਾਹੀਦੀ ਹੈ। ਹਾਂਜੀ, ਦੇਖੋ ਜੀ, ਆਪਣੀ ਸਲਵਾਰ ਦੇ ਵਲ ਪੈ ਗਏ। ਦੱਸੋ ਮੈਨੂੰ ਤੁਸੀਂ ਕਮੈਂਟ ਕਰਕੇ ਵੀ ਵਲ ਸਹੀ ਪਏ ਨੇ। ਦੇਖੋ ਜੀ, ਬਹੁਤ ਸੋਹਣੇ ਵਲ ਪਏ ਨੇ। ਜੇ ਤੁਸੀਂ ਵੀ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।